ਜੇ ਉਸ ਲੜਕੀ ਸਤਿੰਦਰਪਾਲ ਕੌਰ ਦੇ ਨਾਲ ਮੇਰੇ ਸਬੰਧ ਹੋਣ, ਨਜਾਇਜ਼ ਸਬੰਧ ਹੋਣ, ਜਿਸਮਾਨੀ ਸਬੰਧ ਹੋਣ, 1999 ਦੇ ਵਿੱਚ ਮੇਰੀ ਸ਼ਾਦੀ ਹੋਈ ਹੈ, ਉਦੋਂ ਤੋਂ ਲੈ ਕੇ ਅੱਜ ਤੱਕ, ਤਾਂ ਮੈਂ, ਮੇਰੇ ਪਰਿਵਾਰ ਸਹਿਤ ਅਸੀਂ ਗਰਕ ਹੋ ਜਾਈਏ।
ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਆਖਿਰ ਆਪਣੇ ਉੱਪਰ ਲੱਗੇ ਇਲਜ਼ਾਮਾਂ ਤੇ ਚੁੱਪੀ ਤੋੜੀ ਹੈ। ਗਿਆਨੀ ਹਰਪ੍ਰੀਤ ਸਿੰਘ ਦੇ ਸਾਂਢੂ ਵੱਲੋਂ ਉਹਨਾਂ ਤੇ ਆਪਣੀ ਘਰਵਾਲੀ ਨਾਲ ਨਜਾਇਜ਼ ਸਬੰਧ ਹੋਣ ਦੇ ਇਲਜ਼ਾਮ ਲਗਾਏ ਗਏ ਸੀ, ਜਿਸ ਦਾ ਗਿਆਨੀ ਹਰਪ੍ਰੀਤ ਸਿੰਘ ਨੇ ਗੁਰੂ ਸਾਹਿਬ ਦੀ ਤਾਬਿਆ 'ਚ ਖੜ੍ਹ ਕੇ ਜਵਾਬ ਦਿੱਤਾ ਹੈ। ਗਿਆਨੀ ਹਰਪ੍ਰੀਤ ਸਿੰਘ ਨੇ ਸਾਫ਼ ਕੀਤਾ ਹੈ ਕਿ ਉਹਨਾਂ ਤੇ ਲਾਏ ਗਏ ਇਲਜ਼ਾਮ ਉਹਨਾਂ ਦੀ ਕਿਰਦਾਰ ਕੁਸ਼ੀ ਦੀ ਕੋਝੀ ਸਾਜ਼ਿਸ਼ ਨੇ, ਜਿਸ ਨੂੰ ਕੁਝ ਲੋਕ ਜਾਣਬੁੱਝ ਕੇ ਸੋਸ਼ਲ ਮੀਡੀਆ ਉੱਤੇ ਉਛਾਲ ਰਹੇ ਨੇ। ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਜੇਕਰ ਉਹਨਾਂ ਤੇ ਲੱਗੇ ਇਲਜ਼ਾਮਾਂ 'ਚ ਰੱਤੀ ਭਰ ਦੀ ਵੀ ਸੱਚਾਈ ਸਾਬਿਤ ਹੁੰਦੀ ਹੈ ਤਾਂ ਉਹ ਪੰਥ ਦੇ ਦੇਣਦਾਰ ਹੋਣਗੇ। ਉਹਨਾਂ ਕਿਹਾ ਕਿ ਬਹੁਤ ਹੈਰਾਨ ਕਰਨ ਵਾਲੀ ਗੱਲ ਹੈ ਕਿ 18 ਸਾਲ ਬਾਅਦ ਲਗਾਤਾਰ ਇਸ ਮਾਮਲੇ ਨੂੰ ਉਛਾਲਿਆ ਜਾ ਰਿਹਾ ਹੈ।
ਔਰ ਸਭ ਤੋਂ ਵੱਡਾ ਦੋਸ਼ ਜਿਹੜਾ ਉਹਨੇ ਲਾਇਆ ਕਿ ਮੇਰੇ ਸਬੰਧ ਉਹਦੀ ਪਤਨੀ ਨਾਲ ਰਹੇ, ਜਿਹੜੀ ਸਾਬਕਾ ਸੀ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ, ਜਦੋਂ ਸਾਡੀ ਸ਼ਾਦੀ ਹੋਈ, ਉਹ 8ਵੀਂ 9ਵੀਂ ਚ ਪੜ੍ਹਦੀ ਸੀ। 12ਵੀਂ ਤੱਕ ਉਹਦੇ ਮੈਂ ਫੀਸ ਦੇ ਪੈਸੇ ਦਿੱਤੇ, ਪੜ੍ਹਾਇਆ ਉਹਨੂੰ ਆਪਣੀ ਬੇਟੀ ਸਮਝ ਕੇ, ਉਹਦੇ ਵਿਆਹ ਦੇ ਵਿੱਚ ਖਰਚਾ ਕੀਤਾ। ਔਰ ਮੈਂ ਤਖਤ ਸਾਹਿਬ ਦੀ ਇਸ ਫਸੀਲ ਤੋਂ ਪੰਜ ਪਿਆਰੇ ਸਾਹਿਬਾਨ ਦੀ ਹਾਜ਼ਰੀ 'ਚ ਔਰ ਸਮੁੱਚੀ ਸੰਗਤ ਦੇ ਵਿੱਚ ਆਪਣੇ ਸਤਿਗੁਰੂ ਸਾਹਿਬ ਦੀ ਹਜ਼ੂਰੀ 'ਚ ਇਹ ਗੱਲ ਕਹਿਣਾ ਹੈ ਕਿ ਜਿਹੜਾ ਉਹਨੇ ਮੇਰੇ ਤੇ ਦੋਸ਼ ਲਾਇਆ ਕਿ ਮੇਰੀ ਪਤਨੀ ਦੇ ਨਾਲ ਨਜਾਇਜ਼ ਸੰਬੰਧ ਹੈ, ਜੇ ਉਸ ਲੜਕੀ ਸਤਿੰਦਰਪਾਲ ਕੌਰ ਦੇ ਨਾਲ ਮੇਰੇ ਸਬੰਧ ਹੋਣ, ਨਜਾਇਜ਼ ਸਬੰਧ ਹੋਣ, ਜਿਸਮਾਨੀ ਸਬੰਧ ਹੋਣ, 1999 ਦੇ ਵਿੱਚ ਮੇਰੀ ਸ਼ਾਦੀ ਹੋਈ ਹੈ, ਉਦੋਂ ਤੋਂ ਲੈ ਕੇ ਅੱਜ ਤੱਕ, ਤਾਂ ਮੈਂ, ਮੇਰੇ ਪਰਿਵਾਰ ਸਹਿਤ ਅਸੀਂ ਗਰਕ ਹੋ ਜਾਈਏ, ਜਿਹੜਾ ਉਹਨੇ ਝੂਠਾ ਦੋਸ਼ ਲਾਇਆ। ਤੇ ਨਹੀਂ, ਹੇ ਸਤਿਗੁਰੂ, ਮੈਂ ਇੱਕ ਅਰਦਾਸ ਤੇਰੇ ਅੱਗੇ ਕਰਦਾ ਕਿ ਜਿਨ੍ਹਾਂ ਲੋਕਾਂ ਨੇ ਉਹਨੂੰ ਲੈ ਕੇ ਆਂਦਾ ਕੈਮਰੇ ਮੂਹਰੇ, ਉਹਨਾਂ ਨੂੰ ਜ਼ਰੂਰ ਨੰਗਿਆਂ ਕਰੀਂ। ਜਿਹੜੇ ਉਹਨੂੰ ਲਈ ਫਿਰਦੇ ਨੇ ਕਿ ਬਹੁਤ ਚੰਗਾ ਸੀ, ਹੇ ਸਤਿਗੁਰੂ, ਉਹਨਾਂ ਦੀਆਂ ਧੀਆਂ ਨੂੰ, ਭੈਣਾਂ ਨੂੰ ਉਹਦੇ ਵਰਗਾ ਚੰਗਾ ਘਰ ਵਾਲਾ ਮਿਲੇ, ਜੋ ਸਾਡੀ ਬੱਚੀ ਦੇ ਨਾਲ ਉਹ ਕਰਦਾ ਰਿਹਾ, ਜ਼ੁਲਮ ਕਰਦਾ ਰਿਹਾ, ਧੱਕਾ ਕਰਦਾ ਰਿਹਾ, ਗਰਭਵਤੀ ਦੇ ਪੇਟ ਦੇ ਵਿੱਚ ਲੱਤਾਂ ਮਾਰਦਾ ਰਿਹਾ, ਆਪਣੇ ਮਲ ਦੇ ਨਾਲ ਕੱਪੜੇ ਲਬੇੜ ਕੇ ਤੇ ਉਹਨੂੰ ਧੋਣ ਵਾਸਤੇ ਮਜਬੂਰ ਕਰਦਾ ਰਿਹਾ।
ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਹੈ ਕਿ ਮੇਰਾ ਗੁਨਾਹ ਸਿਰਫ ਇੰਨਾ ਹੈ ਕਿ ਮੈਂ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ 'ਚ 2 ਦਸੰਬਰ ਨੂੰ ਸ਼ਾਮਿਲ ਹੋ ਗਿਆ। ਜੋ ਪੰਜ ਸਿੰਘ ਸਾਹਿਬਾਨਾਂ ਦਾ ਫੈਸਲਾ ਸੀ, ਉਸ ਤੇ ਸਾਈਨ ਸਭ ਨੇ ਕੀਤੇ, ਪਰ ਮੈਨੂੰ ਹੀ ਖਾਸ ਮਕਸਦ ਦੇ ਨਾਲ ਟਰੋਲ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਹੈ ਕਿ ਮੈਂ ਸਪਸ਼ਟ ਸ਼ਬਦਾਂ 'ਚ ਕਹਾਂਗਾ ਕਿ ਮੈਂ ਮੀਟਿੰਗ 'ਚ ਸ਼ਾਮਿਲ ਹੋ ਕੇ ਕੋਈ ਪਾਪ ਦਾ ਭਾਗੀਦਾਰ ਨਹੀਂ ਬਣਿਆ, ਫਿਰ ਵੀ 10-15 ਦਿਨਾਂ ਤੋਂ ਮੈਨੂੰ ਅਤੇ ਮੇਰੇ ਪਰਿਵਾਰ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ।
ਅੱਜ ਆਪ ਸਭ ਸੰਗਤ ਦੀ ਹਾਜ਼ਰੀ ਦੇ ਵਿੱਚ ਦੱਸਦਾ, ਔਰ ਜਿਹੜੇ ਮੈਂ ਗੁਨਾਹ ਕੀਤੇ, ਮੈਂ ਉਹ ਵੀ ਦੱਸਦਾ ਅੱਜ ਮੈਂ ਕਿਹੜੇ ਗੁਨਾਹ ਕੀਤੇ ਹੈ।
ਪਹਿਲਾ ਗੁਨਾਹ ਮੈਂ ਕੀਤਾ ਹੈ ਕਿ ਉਹਦੀਆਂ ਬੱਚੀਆਂ ਨੂੰ ਮੈਂ ਭਾਂਡੇ ਮਾਂਜਣ ਵਾਸਤੇ ਮਜਬੂਰ ਨਹੀਂ ਹੋਣ ਦਿੱਤਾ। ਅਨਾਥ ਆਸ਼ਰਮ ਜਾਣ ਵਾਸਤੇ ਮੈਂ ਉਹਨਾਂ ਨੂੰ ਮਜਬੂਰ ਨਹੀਂ ਹੋਣ ਦਿੱਤਾ। ਉਹਨਾਂ ਨੂੰ ਆਪਣੀਆਂ ਧੀਆਂ ਬਣਾ ਕੇ ਪੜ੍ਹਾਇਆ। ਅੱਜ ਪੜ੍ਹ ਰਹੀਆਂ ਨੇ, ਇੱਕ ਵਿਦੇਸ਼ ਪੜ੍ਹਦੀ ਹੈ, ਇੱਕ ਇੱਥੇ ਪੜ੍ਹਦੀ ਹੈ, ਚੰਗੀ ਯੂਨੀਵਰਸਿਟੀ ਦੇ ਵਿੱਚ ਪੜ੍ਹਦੀ ਹੈ ਵਿਦੇਸ਼ ਦੇ ਵਿੱਚ। ਦੂਜਾ ਜਿਹੜਾ ਮੈਂ ਗੁਨਾਹ ਕੀਤਾ ਹੈ, ਉਹ ਮੈਂ 2 ਦਸੰਬਰ ਨੂੰ ਪੰਜ ਸਿੰਘ ਸਾਹਿਬਾਨ ਨੇ ਜਿਹੜਾ ਫੈਸਲਾ ਕੀਤਾ, ਉਹਦੇ ਵਿੱਚ ਸ਼ਾਮਲ ਹੋ ਕੇ ਕੀਤਾ ਹੈ। ਤੇ ਤੀਜਾ ਜਿਹੜਾ ਗੁਨਾਹ ਕੀਤਾ ਹੈ, ਉਹ 2 ਦਸੰਬਰ ਦੇ ਫੈਸਲੇ ਤੋਂ ਬਾਅਦ ਜਦੋਂ ਮੇਰੇ ਤੱਕ ਅਪਰੋਚ ਹੋਈ ਹੈ ਤੇ ਮੈਂ ਸਪਸ਼ਟ ਸ਼ਬਦਾਂ ਦੇ ਵਿੱਚ ਇਹ ਕਹੇ ਹੈ ਕਿ 2 ਦਸੰਬਰ ਨੂੰ ਹੋਏ ਫੈਸਲੇ ਨੂੰ ਡਾਇਵਰਟ ਕਰਨ ਦੇ ਲਈ ਮੈਂ ਕਿਸੇ ਵੀ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ 'ਚ ਸ਼ਾਮਲ ਹੋ ਕੇ ਪਾਪਾਂ ਦਾ ਭਾਗੀ ਨਹੀਂ ਬਣੂੰਗਾ। ਇਹ ਮੇਰੇ ਗੁਨਾਹ ਨੇ, ਜਿਨ੍ਹਾਂ ਗੁਨਾਹਾਂ ਦੀ ਸਜ਼ਾ ਮੈਨੂੰ ਬਾਜ਼ਾਰਾਂ ਦੇ ਵਿੱਚ, ਮੇਰੇ ਪਰਿਵਾਰ ਨੂੰ ਸੋਸ਼ਲ ਮੀਡੀਆ ਦੇ ਉੱਤੇ, ਸੜਕਾਂ ਦੇ ਉੱਤੇ, ਜਗ੍ਹਾ ਜਗ੍ਹਾ ਪ੍ਰਚਾਰ ਕੇ ਜਿਹੜਾ ਹੈ ਉਹ ਨੰਗਾ ਕਰਨ ਦਾ ਜਿਹੜਾ ਯਤਨ ਕੀਤਾ ਗਿਆ, ਕਿਰਦਾਰ ਕੁਸ਼ੀ ਜਿਹੜੀ ਹੈ ਮੇਰੀ ਕੀਤੀ ਗਈ ਹੈ।
ਤਾਂ ਦੱਸ ਦਈਏ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਸਾਂਢੂ ਨੇ ਇੱਕ ਨਿੱਜੀ ਚੈਨਲ ਨੂੰ ਦਿੱਤੀ ਇੰਟਰਵਿਊ 'ਚ ਇਹ ਦਾਅਵਾ ਕੀਤਾ ਸੀ ਕਿ ਉਸ ਦੀ ਘਰਵਾਲੀ, ਜੋ ਕਿ ਗਿਆਨੀ ਹਰਪ੍ਰੀਤ ਸਿੰਘ ਦੀ ਰਿਸ਼ਤੇ ਵਿੱਚ ਸਾਲੀ ਲੱਗਦੀ ਹੈ, ਅਤੇ ਗਿਆਨੀ ਹਰਪ੍ਰੀਤ ਸਿੰਘ ਦੇ ਆਪਸੀ ਨਜਾਇਜ਼ ਤਾਲੁਕਾਤ ਹਨ। ਪਰ ਗਿਆਨੀ ਹਰਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਇਹ ਮੁਕਤਸਰ ਸਾਹਿਬ ਤੋਂ ਇੱਕ 18 ਸਾਲ ਪੁਰਾਣੇ ਪਰਿਵਾਰਕ ਝਗੜੇ ਦਾ ਮਾਮਲਾ ਸੀ, ਜਿਸ ਨੂੰ ਲੈ ਕੇ ਇੱਕ ਸ਼ਖਸ ਦੀਆਂ ਮੁਕਤਸਰ ਸਾਹਿਬ ਦੇ ਅਕਾਲੀ ਲੀਡਰ ਅਤੇ ਅਕਾਲੀ ਆਗੂਆਂ ਵੱਲੋਂ ਵੱਖ-ਵੱਖ ਇੰਟਰਵਿਊਆਂ ਕਰਵਾਈਆਂ ਜਾ ਰਹੀਆਂ ਨੇ ਅਤੇ ਉਹਨਾਂ ਦੇ ਪਰਿਵਾਰ ਅਤੇ ਉਹਨਾਂ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ। Bureau report, Central Punjab TV.